ਵਿੱਕਾ ਤੇ ਉਹਦੇ ਨਾਲ ਦੋ ਤਿੰਨ ਬੰਦੇ ਹੋਰ ਸੀਗੇ, ਉਹ ਲੈ ਕੇ ਗਏ ਸੀ ਤੇ 3 ਵਜੇ ਦੀ ਗੱਲ ਹੈ ਇਹ ਪਰਸੋਂ, ਤੇ ਉਹਨਾਂ ਨੂੰ 5 ਵਜੇ ਪਤਾ ਲੱਗਿਆ ਵੀ ਉਹ ਮੁੰਡੇ ਦੀ ਡੈਥ ਹੋ ਗਈ ਹੈ। ਜੋ ਉਹਨਾਂ ਨੇ ਪਤਾ ਜੋਈ ਕੀਤੀ ਆਪਦੇ ਤੌਰ ਤੇ, ਤਾਂ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਇਹ ਮਨਜਿੰਦਰ ਸਿੰਘ ਵਿੱਕਾ ਇਹਨੂੰ ਇਹ ਕਹਿ ਕੇ ਲਿਆਇਆ ਸੀ ਵੀ ਤੇਰੇ ਬੇਟਾ ਹੋਇਆ ਤੇ ਆਪਾਂ ਸ਼ਰਾਬ ਪੀਣੀ ਆ ਤੇ ਇੱਥੋਂ ਪਾਰਟੀ ਲੈਣੀ ਹੈ, ਪਰ ਉੱਥੇ ਜਾ ਕੇ ਉਹਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਇਹਨਾਂ ਨੇ ਮਾਰਤਾ ਹੈਗਾ। ਤੇ ਉਸ ਦੇ ਬੇਸ ਤੇ ਮੁਕੱਦਮਾ ਨੰਬਰ 131 ਮਿਤੀ 10/7/25 ਅਧੀਨ ਧਾਰਾ 103 BNS, 35 BNS, ਇਹ ਜਿਹੜਾ ਕਿ ਪੁਰਾਣੇ IPC ਦੀ ਧਾਰਾ 302 ਤੇ 34 IPC ਦਾ ਹੁੰਦਾ ਹੈ, ਉਹਦੇ ਤਹਿਤ ਮੁਕੱਦਮਾ ਦਰਜ ਕਰਕੇ, ਜਿਸ 'ਚ ਕਿ ਮਨਜਿੰਦਰ ਸਿੰਘ ਵਿੱਕਾ ਬਾਏ ਨੇਮ ਸੀਗਾ ਤੇ ਉਹਦੇ ਨਾਲ ਦੇ ਦੋ ਤਿੰਨ ਬੰਦੇ ਹੋਰ ਸੀਗੇ, ਉਹ ਮੁਕੱਦਮਾ ਦਰਜ ਕਰਕੇ ਅਸੀਂ ਪਹਿਲਾਂ ਤਾਂ ਕੱਲ੍ਹ ਇਹਦਾ ਪੋਸਟਮਾਰਟਮ ਕਰਾਇਆ। ਪੋਸਟਮਾਰਟਮ ਦੀ ਹਜੇ ਰਿਪੋਰਟ ਆਉਣੀ ਬਾਕੀ ਹੈ। ਉਹ ਵਿਸਰਾ ਵੀ ਕੱਢਿਆ ਗਿਆ, ਉਹ ਤੋਂ ਪਤਾ ਲੱਗੇਗਾ ਕਿ ਕਿਹੜੀ ਜ਼ਹਿਰੀਲੀ ਚੀਜ਼ ਦਿੱਤੀ ਹੈ ਇਹਨੂੰ। ਤੇ ਅੱਜ ਸਾਡੇ ਮਾਨਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਅਸੀਂ ਦੋ ਤਿੰਨ ਟੀਮਾਂ ਲਾਈਆਂ ਸੀ ਕਿ ਵਿੱਕਾ ਭੱਜ ਗਿਆ ਸੀ, ਇਹਨੂੰ ਜਦੋਂ ਪਤਾ ਲੱਗ ਗਿਆ ਵੀ ਮਰ ਗਿਆ ਤਾਂ ਇਹ ਰੂਪੋਸ਼ ਹੋ ਗਿਆ ਸੀਗਾ। ਉਹਦਾ ਬੜੀ ਮਿਹਨਤ ਕਰਕੇ ਇਹਨਾਂ ਨੇ ਕੱਲ੍ਹ ਅੱਜ ਇਹਨੂੰ ਫੜ ਲਿਆ ਹੈਗਾ ਅੱਜ ਦੁਪਹਿਰੇ, ਤੇ ਇਹਨੂੰ ਅਸੀਂ ਕੱਲ੍ਹ ਨੂੰ ਪੇਸ਼ ਅਦਾਲਤ ਕਰਾਂਗੇ। ਉਸ ਤੋਂ ਬਾਅਦ ਇਹਦਾ ਰਿਮਾਂਡ ਲੈ ਕੇ ਹੋਰ ਦੋਸ਼ੀਆਂ ਬਾਰੇ ਪਤਾ ਲਗਾਂਗੇ ਤੇ ਕਿਹੜੀ ਚੀਜ਼ ਪਈ ਹੈ ਉਹਦੇ ਬਾਰੇ ਵੀ ਪਤਾ ਕੀਤਾ ਜਾਏਗਾ। ਇਹਨਾਂ ਦੇ ਮੋਟਰਸਾਈਕਲ, ਜੋ ਵੀ ਹੋਰ ਚੀਜ਼ ਮੁਕੱਦਮੇ ਦੀ ਤਫਤੀਸ਼ ਨਾਲ ਰਿਲੇਟਡ ਹੋਏਗੀ, ਉਹ ਕਬਜ਼ਾ ਪੁਲਿਸ 'ਚ ਲਈ ਜਾਏਗੀ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਕੋਈ ਇਹਨਾਂ ਦੀ ਆਪਸੀ ਪਹਿਲਾਂ ਕੋਈ ਦੁਸ਼ਮਣੀ ਵੀ ਸੀਗੀ ਜਿਸ ਨੂੰ ਲੈ ਕੇ ਕੋਈ ਹਮਲਾ ਕੀਤਾ?
ਦੁਸ਼ਮਣੀ ਹਜੇ ਤੱਕ ਕੋਈ ਬਿਆਨ ਨਹੀਂ ਹੋਈ ਹੈਗੀ। ਇਹ ਤੋਂ ਮਨਜਿੰਦਰ ਦੀ ਹਜੇ ਪੁੱਛਗਿੱਛ ਜਾਰੀ ਹੈ, ਕਿਉਂਕਿ ਇਹਨੂੰ ਥੋੜੀ ਦੇਰ ਪਹਿਲਾਂ ਹੀ ਫੜਿਆ ਹੈਗਾ, ਤੇ ਇਹਦੀ ਪੁੱਛਗਿੱਛ ਤੋਂ ਜੋ ਕਲੀਅਰ ਹੋਏਗਾ ਫਿਰ ਉਹ ਬਰੀਫ ਕਰ ਦਿੱਤਾ ਜਾਏਗਾ।
ਸਰ, ਇਹਦਾ ਜੋ ਵਿਅਕਤੀ ਫੜਿਆ ਗਿਆ, ਉਹਦਾ ਬੈਕਗ੍ਰਾਉਂਡ ਕੋਈ ਹੈ?
ਬੈਕਗ੍ਰਾਉਂਡ ਇਹਦਾ ਸ਼ੱਕੀ ਹੈ, ਪਰਚਾ ਤਾਂ ਇਹ ਤੇ ਕੋਈ ਦਰਜ ਨਹੀਂ ਹੈਗਾ, ਪਰ ਫਿਰ ਵੀ ਪਿੰਡ 'ਚ ਇਹਦਾ ਹੈਗਾ ਵੀ ਇਹ ਥੋੜਾ ਨਸ਼ੇ ਨੁਸ਼ੇ ਦਾ ਕੰਮ ਕਰਦਾ ਹੈਗਾ।
ਜਿਹੜਾ ਮ੍ਰਿਤਕ ਨੌਜਵਾਨ ਹੈ ਜੀ, ਉਹਦਾ ਕੀ ਇਹਨਾਂ ਦਾ ਰਿਲੇਸ਼ਨ ਹੈ ਜੀ?
ਰਿਲੇਸ਼ਨ ਦੋਸਤ ਹੀ ਨੇ ਆਪਸ 'ਚ ਹੀ, ਇਹ ਦੋਸਤ ਨੇ। ਉਹਦੇ ਬੇਟਾ ਹੋਇਆ ਸੀਗਾ ਤੇ ਉਹ ਬੇਟੇ ਦੀ ਕਹਿੰਦਾ ਤੇਥੋਂ ਪਾਰਟੀ ਲੈਣੀ ਆ, ਉਹ ਕਹਿ ਕੇ ਲੈ ਗਏ ਇਹਨਾਂ ਨੂੰ। ਫਿਰ ਉੱਥੇ ਤਿੰਨ ਚਾਰ ਨੇ ਇਹਨਾਂ ਨਾਲ ਕੀ ਕੀਤਾ ਉਹ ਹਜੇ ਤਫਤੀਸ਼ ਦਾ ਪਾਰਟ ਹੈ।
ਮ੍ਰਿਤਕ ਵਿਅਕਤੀ ਜਿਹੜਾ ਜੀ, ਉਹ ਕੀ ਕੰਮ ਕਰਦਾ ਸੀ?
ਮ੍ਰਿਤਕ ਵਿਅਕਤੀ ਵਿਹਲਾ ਹੀ ਸੀਗਾ, ਉਹ ਖੇਤੀਬਾੜੀ ਕਰਦੇ ਨੇ ਉਹਦੇ ਮਾਪਿਓ।
ਕਿੰਨੇ ਜਣੇ ਸਰ ਟੋਟਲ ਸੀਗੇ ਜੀ?
ਇਹਦੇ 'ਚ FIR ਜਿਹੜੀ ਬਾਈ ਨੇਮ ਇੱਕ ਬੰਦੇ ਤੇ ਹੋਈ ਹੈ ਤੇ ਦੋ ਜਾਂ ਤਿੰਨ ਬੰਦੇ ਹੋਰ ਹੈਗੇ ਨੇ, ਉਹ ਇਹ ਤੋਂ ਮਨਜਿੰਦਰ ਤੋਂ ਪੁੱਛਗਿੱਛ 'ਚ ਕਲੀਅਰ ਹੋਏਗਾ ਵੀ ਕਿਹੜੇ ਕਿਹੜੇ ਬੰਦੇ ਨੇ ਤੇ ਕੀ ਕੀ ਰੋਲ ਹੈ ਉਹਨਾਂ ਦਾ।
ਕਿਸ ਤਰ੍ਹਾਂ ਦੇ ਅਧੀਨ ਜਿਹੜਾ ਪਰਚਾ ਦਰਜ?
ਇਹ ਧਾਰਾ 103 ਤੇ 35 BNS ਹੈ ਤੇ ਜਿਹੜਾ IPC ਦੀ ਹੈ 302 34 IPC।
ਮੁੰਡਾ ਹੋਣ ਤੇ ਦੋਸਤਾਂ ਨੇ ਪਾਰਟੀ ਤੇ ਨੌਜਵਾਨ ਨੂੰ ਬੁਲਾ ਲਿਆ ਕਿ ਆਪਾਂ ਬੈਠਾਂਗੇ, ਸ਼ਰਾਬ ਪੀਵਾਂਗੇ, ਤਾਂ ਪਰਿਵਾਰ ਨੇ ਗੰਭੀਰ ਇਲਜ਼ਾਮ ਲਗਾਏ ਕਿ ਉਹਨਾਂ ਦੇ ਮੁੰਡੇ ਨੂੰ ਦੋਸਤਾਂ ਨੇ ਹੀ ਉਸਤਿਆਂ ਨੇ ਪਾਰਟੀ ਤੇ ਸੱਦਿਆ ਤਾਂ ਸ਼ਰਾਬ ਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਮਿਲਾ ਦਿੱਤੀ ਤਾਂ ਉਸ ਨੂੰ ਪਿਲਾ ਦਿੱਤੀ, ਤਾਂ ਜਿਸ ਕਰਕੇ ਉਹਨਾਂ ਦੇ ਮੁੰਡੇ ਦੀ ਮੌਤ ਹੋ ਗਈ। ਸੋ ਇਹ ਜਾਣਕਾਰੀ ਪਰਿਵਾਰ ਨੇ ਪੁਲਿਸ ਨੂੰ ਦਿੱਤੀ ਆ। ਹਾਲਾਂਕਿ ਪੁਲਿਸ ਨੇ ਕਿਹਾ ਕਿ ਜੋ ਵੀ ਇਸ ਮਾਮਲੇ ਦੇ ਵਿੱਚ ਆਰੋਪੀ ਪਾਇਆ ਗਿਆ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਦੱਸਦੀ ਕਿ ਮੋਗਾ ਦੇ ਪਿੰਡ ਲੰਗਿਆਣਾ ਨਵਾਂ ਤੋਂ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਇਹ ਜਿਹੜੀ ਘਟਨਾ ਵਾਪਰੀ, ਦੱਸਿਆ ਜਾ ਰਿਹਾ ਕਿ ਅਵਤਾਰ ਸਿੰਘ ਜੋ ਕਿ ਦੋ ਸਾਥੀਆਂ ਦੇ ਨਾਲ ਜਿਹੜਾ ਜਾਂਦਾ ਹੈ ਤਾਂ ਪਾਰਟੀ ਕੀਤੀ ਜਾਂਦੀ ਹੈ, ਤਾਂ ਪਰਿਵਾਰ ਨੇ ਗੰਭੀਰ ਇਲਜ਼ਾਮ ਲਗਾਏ ਕਿ ਉਹਨਾਂ ਦੇ ਪੁੱਤ ਦੇ ਦੋਸਤਾਂ ਨੇ ਹੀ ਪਾਰਟੀ ਦੇ ਦੌਰਾਨ ਸ਼ਰਾਬ ਦੇ ਵਿੱਚ ਜ਼ਹਿਰੀਲੀ ਚੀਜ਼ ਮਿਲਾ ਦਿੱਤੀ, ਜਿਸ ਕਰਕੇ ਅਵਤਾਰ ਸਿੰਘ ਦੀ ਮੌਤ ਹੋ ਗਈ, ਜਿਸ ਨੂੰ ਲੈ ਕੇ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ। ਤਾਂ ਇਸ ਘਟਨਾ ਤੋਂ ਬਾਅਦ ਪੂਰਾ ਪਿੰਡ ਕੰਬ ਗਿਆ, ਤਾਂ ਉੱਥੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਇੱਕ ਨੌਜਵਾਨ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਇਹ ਇਸ ਤਰ੍ਹਾਂ ਹੈਗਾ ਜੀ, ਪਰਸੋਂ SHO ਸਰਦਾਰ ਜਤਿੰਦਰ ਸਿੰਘ ਕੋਲੇ ਇਤਲਾਹ ਲੈ ਕੇ ਆਏ ਸੀਗੇ ਗੁਰਦੇਵ ਸਿੰਘ ਪੁੱਤਰ ਪਾਲਾ ਸਿੰਘ ਲੰਗਿਆਣਾ ਨਵਾਂ ਤੋਂ। ਉਹਨਾਂ ਨੇ ਇਤਲਾਹ ਦਿੱਤੀ ਵੀ ਉਹਨਾਂ ਦਾ ਭਤੀਜਾ ਹੈਗਾ ਜਿਹੜਾ ਕਿ ਅਵਤਾਰ ਸਿੰਘ ਪੁੱਤਰ ਸੁਖਦੇਵ ਸਿੰਘ ਹੈਗਾ, ਉਹ ਨੂੰ ਉਹਦੇ ਦੋਸਤ ਬੁਲਾ ਕੇ ਲੈ ਕੇ ਗਏ ਸੀ ਮਨਜਿੰਦਰ ਸਿੰਘ ਬਿੱਕਾ ਤੇ ਉਹਦੇ ਨਾਲ ਦੋ ਤਿੰਨ ਬੰਦੇ ਹੋਰ ਸੀਗੇ, ਉਹ ਲੈ ਕੇ ਗਏ ਸੀ ਤੇ 3 ਵਜੇ ਦੀ ਗੱਲ ਹੈ ਇਹ ਪਰਸੋਂ, ਤੇ ਉਹਨਾਂ ਨੂੰ 5 ਵਜੇ ਪਤਾ ਲੱਗਿਆ ਵੀ ਉਹ ਮੁੰਡੇ ਦੀ ਡੈਥ ਹੋ ਗਈ ਹੈ। ਜੋ ਉਹਨਾਂ ਨੇ ਪਤਾ ਜੋਈ ਕੀਤੀ ਆਪਦੇ ਤੌਰ ਤੇ, ਤਾਂ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਇਹ ਮਨਜਿੰਦਰ ਸਿੰਘ ਬਿੱਕਾ ਇਹਨੂੰ ਇਹ ਕਹਿ ਕੇ ਲਿਆਇਆ ਸੀ ਵੀ ਤੇਰੇ ਬੇਟਾ ਹੋਇਆ ਤੇ ਆਪਾਂ ਸ਼ਰਾਬ ਪੀਣੀ ਆ ਤੇ ਇੱਥੋਂ ਪਾਰਟੀ ਲੈਣੀ ਹੈ, ਪਰ ਉੱਥੇ ਜਾ ਕੇ ਉਹਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਇਹਨਾਂ ਨੇ ਮਾਰਤਾ ਹੈਗਾ। ਤੇ ਉਸ ਦੇ ਬੇਸ ਤੇ ਮੁਕੱਦਮਾ ਨੰਬਰ 131 ਮਿਤੀ 10/7/25 ਅਧੀਨ ਧਾਰਾ 103 BNS 35 BNS, ਇਹ ਜਿਹੜਾ ਕਿ ਪੁਰਾਣੇ IPC ਦੀ ਧਾਰਾ 302 ਤੇ 34 IPC ਦਾ ਹੁੰਦਾ ਹੈ, ਉਹਦੇ ਤਹਿਤ ਮੁਕੱਦਮਾ ਦਰਜ ਕਰਕੇ, ਜਿਸ 'ਚ ਕਿ ਮਨਜਿੰਦਰ ਸਿੰਘ ਬਿੱਕਾ ਬਾਏ ਨੇਮ ਸੀਗਾ ਤੇ ਉਹਦੇ ਨਾਲ ਦੇ ਦੋ ਤਿੰਨ ਬੰਦੇ ਹੋਰ ਸੀਗੇ, ਉਹ ਮੁਕੱਦਮਾ ਦਰਜ ਕਰਕੇ ਅਸੀਂ ਪਹਿਲਾਂ ਤਾਂ ਕੱਲ੍ਹ ਇਹਦਾ ਪੋਸਟਮਾਰਟਮ ਕਰਾਇਆ। ਪੋਸਟਮਾਰਟਮ ਦੀ ਹਜੇ ਰਿਪੋਰਟ ਆਉਣੀ ਬਾਕੀ ਹੈ, ਉਹ ਵਿਸਰਾ ਵੀ ਕੱਢਿਆ ਗਿਆ, ਉਹ ਤੋਂ ਪਤਾ ਲੱਗੇਗਾ ਕਿ ਕਿਹੜੀ ਜ਼ਹਿਰੀਲੀ ਚੀਜ਼ ਦਿੱਤੀ ਹੈ ਇਹਨੂੰ। ਤੇ ਅੱਜ ਸਾਡੇ ਮਾਨਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਅਸੀਂ ਦੋ ਤਿੰਨ ਟੀਮਾਂ ਲਾਈਆਂ ਸੀ ਕਿ ਬਿੱਕਾ ਭੱਜ ਗਿਆ ਸੀ, ਇਹਨੂੰ ਜਦੋਂ ਪਤਾ ਲੱਗ ਗਿਆ ਵੀ ਮਰ ਗਿਆ ਤਾਂ ਇਹ ਰੂਪੋਸ਼ ਹੋ ਗਿਆ ਸੀਗਾ। ਉਹਦਾ ਬੜੀ ਮਿਹਨਤ ਕਰਕੇ ਇਹਨਾਂ ਨੇ ਕੱਲ੍ਹ ਅੱਜ ਇਹਨੂੰ ਫੜ ਲਿਆ ਹੈਗਾ ਅੱਜ ਦੁਪਹਿਰੇ, ਤੇ ਇਹਨੂੰ ਅਸੀਂ ਕੱਲ੍ਹ ਨੂੰ ਪੇਸ਼ ਅਦਾਲਤ ਕਰਾਂਗੇ। ਉਸ ਤੋਂ ਬਾਅਦ ਇਹਦਾ ਰਿਮਾਂਡ ਲੈ ਕੇ ਹੋਰ ਦੋਸ਼ੀਆਂ ਬਾਰੇ ਪਤਾ ਲਗਾਂਗੇ ਤੇ ਕਿਹੜੀ ਚੀਜ਼ ਪਈ ਹੈ ਉਹਦੇ ਬਾਰੇ ਵੀ ਪਤਾ ਕੀਤਾ ਜਾਏਗਾ। ਇਹਨਾਂ ਦੇ ਮੋਟਰਸਾਈਕਲ, ਜੋ ਵੀ ਹੋਰ ਚੀਜ਼ ਮੁਕੱਦਮੇ ਦੀ ਤਫਤੀਸ਼ ਨਾਲ ਰਿਲੇਟਡ ਹੋਏਗੀ, ਉਹ ਕਬਜ਼ਾ ਪੁਲਿਸ 'ਚ ਲਈ ਜਾਏਗੀ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਕੋਈ ਇਹਨਾਂ ਦੀ ਆਪਸੀ ਪਹਿਲਾਂ ਕੋਈ ਦੁਸ਼ਮਣੀ ਵੀ ਸੀਗੀ ਜਿਸ ਨੂੰ ਲੈ ਕੇ ਕੋਈ ਹੋਇਆ ਹੋਵੇ ਤਾਂ?
ਦੁਸ਼ਮਣੀ ਹਜੇ ਤੱਕ ਕੋਈ ਬਿਆਨ ਨਹੀਂ ਹੋਈ ਹੈਗੀ। ਇਹ ਤੋਂ ਮਨਜਿੰਦਰ ਦੀ ਹਜੇ ਪੁੱਛਗਿੱਛ ਜਾਰੀ ਹੈ, ਕਿਉਂਕਿ ਇਹਨੂੰ ਥੋੜ੍ਹੀ ਦੇਰ ਪਹਿਲਾਂ ਹੀ ਫੜਿਆ ਹੈਗਾ, ਤੇ ਇਹਦੀ ਪੁੱਛਗਿੱਛ ਤੋਂ ਜੋ ਕਲੀਅਰ ਹੋਏਗਾ ਫਿਰ ਉਹ ਬਰੀਫ ਕਰ ਦਿੱਤਾ ਜਾਏਗਾ।
ਸਰ, ਇਹਦਾ ਜੋ ਵਿਅਕਤੀ ਫੜਿਆ ਗਿਆ, ਉਹਦਾ ਬੈਕਗ੍ਰਾਉਂਡ ਕੋਈ ਹੈ?
ਬੈਕਗ੍ਰਾਉਂਡ ਇਹਦਾ ਸ਼ੱਕੀ ਹੈ, ਪਰਚਾ ਤਾਂ ਇਹ 'ਤੇ ਕੋਈ ਦਰਜ ਨਹੀਂ ਹੈਗਾ, ਪਰ ਫਿਰ ਵੀ ਪਿੰਡ 'ਚ ਇਹਦਾ ਹੈਗਾ ਵੀ ਇਹ ਥੋੜ੍ਹਾ ਨਸ਼ੇ ਨੁਸ਼ੇ ਦਾ ਕੰਮ ਕਰਦਾ ਹੈਗਾ।
ਜਿਹੜਾ ਮ੍ਰਿਤਕ ਨੌਜਵਾਨ ਹੈ ਜੀ, ਉਹਦਾ ਕੀ ਇਹਨਾਂ ਦਾ ਰਿਲੇਸ਼ਨ ਹੈ ਜੀ?
ਰਿਲੇਸ਼ਨ ਦੋਸਤ ਹੀ ਨੇ ਆਪਸ 'ਚ, ਇਹ ਦੋਸਤ ਨੇ, ਉਹਦੇ ਬੇਟਾ ਹੋਇਆ ਸੀਗਾ ਤੇ ਉਹ ਬੇਟੇ ਦੀ ਕਹਿੰਦਾ ਤੇਥੋਂ ਪਾਰਟੀ ਲੈਣੀ ਆ, ਉਹ ਕਹਿ ਕੇ ਲੈ ਗਏ ਇਹਨਾਂ ਨੂੰ। ਫਿਰ ਉੱਥੇ ਤਿੰਨ ਚਾਰ ਨੇ ਇਹਨਾਂ ਨਾਲ ਕੀ ਕੀਤਾ, ਉਹ ਹਜੇ ਤਫਤੀਸ਼ ਦਾ ਪਾਰਟ ਹੈ।
ਮ੍ਰਿਤਕ ਵਿਅਕਤੀ ਜਿਹੜਾ ਜੀ, ਉਹ ਕੀ ਕੰਮ ਕਰਦਾ ਸੀ?
ਮ੍ਰਿਤਕ ਵਿਅਕਤੀ ਵਿਹਲਾ ਹੀ ਸੀਗਾ, ਉਹ ਖੇਤੀਬਾੜੀ ਕਰਦੇ ਨੇ ਉਹਦੇ ਮਾਪਿਓ।
ਕਿੰਨੇ ਜਣੇ ਸਰ ਟੋਟਲ ਸੀਗੇ ਜੀ?
ਇਹਦੇ 'ਚ FIR ਜਿਹੜੀ ਬਾਈ ਨੇਮ ਇੱਕ ਬੰਦੇ ਤੇ ਹੋਈ ਹੈ ਤੇ ਦੋ ਜਾਂ ਤਿੰਨ ਬੰਦੇ ਹੋਰ ਹੈਗੇ ਨੇ, ਉਹ ਇਹ ਤੋਂ ਮਨਜਿੰਦਰ ਤੋਂ ਪੁੱਛਗਿੱਛ 'ਚ ਕਲੀਅਰ ਹੋਏਗਾ ਵੀ ਕਿਹੜੇ ਕਿਹੜੇ ਬੰਦੇ ਨੇ ਤੇ ਕੀ ਕੀ ਰੋਲ ਹੈ ਉਹਨਾਂ ਦਾ।
ਕਿਸ ਤਰ੍ਹਾਂ ਦੇ ਅਧੀਨ ਜਿਹੜਾ ਪਰਚਾ ਦਰਜ?
ਇਹ ਧਾਰਾ 103 ਤੇ 35 BNS ਹੈ ਤੇ ਜਿਹੜਾ IPC ਦੀ ਹੈ 302 34 IPC।
ਮੁੰਡਾ ਹੋਣ ਤੇ ਦੋਸਤਾਂ ਨੇ ਪਾਰਟੀ ਤੇ ਨੌਜਵਾਨ ਨੂੰ ਬੁਲਾ ਲਿਆ ਕਿ ਆਪਾਂ ਬੈਠਾਂਗੇ, ਸ਼ਰਾਬ ਪੀਵਾਂਗੇ, ਤਾਂ ਪਰਿਵਾਰ ਨੇ ਗੰਭੀਰ ਇਲਜ਼ਾਮ ਲਗਾਏ ਕਿ ਉਹਨਾਂ ਦੇ ਮੁੰਡੇ ਨੂੰ ਦੋਸਤਾਂ ਨੇ ਹੀ ਉਸਤਿਆਂ ਨੇ ਪਾਰਟੀ ਤੇ ਸੱਦਿਆ ਤਾਂ ਸ਼ਰਾਬ ਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਮਿਲਾ ਦਿੱਤੀ ਤਾਂ ਉਸ ਨੂੰ ਪਿਲਾ ਦਿੱਤੀ, ਤਾਂ ਜਿਸ ਕਰਕੇ ਉਹਨਾਂ ਦੇ ਮੁੰਡੇ ਦੀ ਮੌਤ ਹੋ ਗਈ। ਸੋ ਇਹ ਜਾਣਕਾਰੀ ਪਰਿਵਾਰ ਨੇ ਪੁਲਿਸ ਨੂੰ ਦਿੱਤੀ ਆ। ਹਾਲਾਂਕਿ ਪੁਲਿਸ ਨੇ ਕਿਹਾ ਕਿ ਜੋ ਵੀ ਇਸ ਮਾਮਲੇ ਦੇ ਵਿੱਚ ਆਰੋਪੀ ਪਾਇਆ ਗਿਆ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਦੱਸਦੀ ਕਿ ਮੋਗਾ ਦੇ ਪਿੰਡ ਲੰਗਿਆਣਾ ਨਵਾਂ ਤੋਂ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਇਹ ਜਿਹੜੀ ਘਟਨਾ ਵਾਪਰੀ, ਦੱਸਿਆ ਜਾ ਰਿਹਾ ਕਿ ਅਵਤਾਰ ਸਿੰਘ ਜੋ ਕਿ ਦੋ ਸਾਥੀਆਂ ਦੇ ਨਾਲ ਜਿਹੜਾ ਜਾਂਦਾ ਹੈ ਤਾਂ ਪਾਰਟੀ ਕੀਤੀ ਜਾਂਦੀ ਹੈ, ਤਾਂ ਪਰਿਵਾਰ ਨੇ ਗੰਭੀਰ ਇਲਜ਼ਾਮ ਲਗਾਏ ਕਿ ਉਹਨਾਂ ਦੇ ਪੁੱਤ ਦੇ ਦੋਸਤਾਂ ਨੇ ਹੀ ਪਾਰਟੀ ਦੇ ਦੌਰਾਨ ਸ਼ਰਾਬ ਦੇ ਵਿੱਚ ਜ਼ਹਿਰੀਲੀ ਚੀਜ਼ ਮਿਲਾ ਦਿੱਤੀ, ਜਿਸ ਕਰਕੇ ਅਵਤਾਰ ਸਿੰਘ ਦੀ ਮੌਤ ਹੋ ਗਈ, ਜਿਸ ਨੂੰ ਲੈ ਕੇ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ। ਤਾਂ ਇਸ ਘਟਨਾ ਤੋਂ ਬਾਅਦ ਪੂਰਾ ਪਿੰਡ ਕੰਬ ਗਿਆ, ਤਾਂ ਉੱਥੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਇੱਕ ਨੌਜਵਾਨ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਇਹ ਇਸ ਤਰ੍ਹਾਂ ਹੈਗਾ ਜੀ, ਪਰਸੋਂ SHO ਸਰਦਾਰ ਜਤਿੰਦਰ ਸਿੰਘ ਕੋਲੇ ਇਤਲਾਹ ਲੈ ਕੇ ਆਏ ਸੀਗੇ ਗੁਰਦੇਵ ਸਿੰਘ ਪੁੱਤਰ ਪਾਲਾ ਸਿੰਘ ਲੰਗਿਆਣਾ ਨਵਾਂ ਤੋਂ। ਉਹਨਾਂ ਨੇ ਇਤਲਾਹ ਦਿੱਤੀ ਵੀ ਉਹਨਾਂ ਦਾ ਭਤੀਜਾ ਹੈਗਾ ਜਿਹੜਾ ਕਿ ਅਵਤਾਰ ਸਿੰਘ ਪੁੱਤਰ ਸੁਖਦੇਵ ਸਿੰਘ ਹੈਗਾ, ਉਹ ਨੂੰ ਉਹਦੇ ਦੋਸਤ ਬੁਲਾ ਕੇ ਲੈ ਕੇ ਗਏ ਸੀ ਮਨਜਿੰਦਰ ਸਿੰਘ ਬਿੱਕਾ ਤੇ ਉਹਦੇ ਨਾਲ ਦੋ ਤਿੰਨ ਬੰਦੇ ਹੋਰ ਸੀਗੇ, ਉਹ ਲੈ ਕੇ ਗਏ ਸੀ। ਤੇ 3 ਵਜੇ ਦੀ ਗੱਲ ਹੈ ਇਹ ਪਰਸੋਂ, ਤੇ ਉਹਨਾਂ ਨੂੰ 5 ਵਜੇ ਪਤਾ ਲੱਗਿਆ ਵੀ ਉਹ ਮੁੰਡੇ ਦੀ ਡੈਥ ਹੋ ਗਈ ਹੈ। ਜੋ ਉਹਨਾਂ ਨੇ ਪਤਾ ਜੋਈ ਕੀਤੀ ਆਪਦੇ ਤੌਰ ਤੇ, ਤਾਂ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਇਹ ਮਨਜਿੰਦਰ ਸਿੰਘ ਬਿੱਕਾ ਇਹਨੂੰ ਇਹ ਕਹਿ ਕੇ ਲਿਆਇਆ ਸੀ ਵੀ ਤੇਰੇ ਬੇਟਾ ਹੋਇਆ ਤੇ ਆਪਾਂ ਸ਼ਰਾਬ ਪੀਣੀ ਆ ਤੇ ਇੱਥੋਂ ਪਾਰਟੀ ਲੈਣੀ ਹੈ, ਪਰ ਉੱਥੇ ਜਾ ਕੇ ਉਹਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਇਹਨਾਂ ਨੇ ਮਾਰਤਾ ਹੈਗਾ। ਤੇ ਉਸ ਦੇ ਬੇਸ ਤੇ ਮੁਕੱਦਮਾ ਨੰਬਰ 131 ਮਿਤੀ 10/7/25 ਅਧੀਨ ਧਾਰਾ 103 BNS 35 BNS, ਇਹ ਜਿਹੜਾ ਕਿ ਪੁਰਾਣੇ IPC ਦੀ ਧਾਰਾ 302 ਤੇ 34 IPC ਦਾ ਹੁੰਦਾ ਹੈ, ਉਹਦੇ ਤਹਿਤ ਮੁਕੱਦਮਾ ਦਰਜ ਕਰਕੇ, ਜਿਸ 'ਚ ਕਿ ਮਨਜਿੰਦਰ ਸਿੰਘ ਬਿੱਕਾ ਬਾਏ ਨੇਮ ਸੀਗਾ ਤੇ ਉਹਦੇ ਨਾਲ ਦੇ ਦੋ ਤਿੰਨ ਬੰਦੇ ਹੋਰ ਸੀਗੇ, ਉਹ ਮੁਕੱਦਮਾ ਦਰਜ ਕਰਕੇ ਅਸੀਂ ਪਹਿਲਾਂ ਤਾਂ ਕੱਲ੍ਹ ਇਹਦਾ ਪੋਸਟਮਾਰਟਮ ਕਰਾਇਆ। ਪੋਸਟਮਾਰਟਮ ਦੀ ਹਜੇ ਰਿਪੋਰਟ ਆਉਣੀ ਬਾਕੀ ਹੈ, ਉਹ ਵਿਸਰਾ ਵੀ ਕੱਢਿਆ ਗਿਆ, ਉਹ ਤੋਂ ਪਤਾ ਲੱਗੇਗਾ ਕਿ ਕਿਹੜੀ ਜ਼ਹਿਰੀਲੀ ਚੀਜ਼ ਦਿੱਤੀ ਹੈ ਇਹਨੂੰ। ਤੇ ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਅਸੀਂ ਦੋ ਤਿੰਨ ਟੀਮਾਂ ਲਾਈਆਂ ਸੀ ਕਿ ਬਿੱਕਾ ਭੱਜ ਗਿਆ ਸੀ। ਇਹਨੂੰ ਜਦੋਂ ਪਤਾ ਲੱਗ ਗਿਆ ਵੀ ਮਰ ਗਿਆ ਤਾਂ ਇਹ ਰੂਪੋਸ਼ ਹੋ ਗਿਆ ਸੀਗਾ। ਉਹਦਾ ਬੜੀ ਮਿਹਨਤ ਕਰਕੇ ਇਹਨਾਂ ਨੇ ਕੱਲ੍ਹ ਅੱਜ ਇਹਨੂੰ ਫੜ ਲਿਆ ਹੈਗਾ ਅੱਜ ਦੁਪਹਿਰੇ, ਤੇ ਇਹਨੂੰ ਅਸੀਂ ਕੱਲ੍ਹ ਨੂੰ ਪੇਸ਼ ਅਦਾਲਤ ਕਰਾਂਗੇ। ਉਸ ਤੋਂ ਬਾਅਦ ਇਹਦਾ ਰਿਮਾਂਡ ਲੈ ਕੇ ਹੋਰ ਦੋਸ਼ੀਆਂ ਬਾਰੇ ਪਤਾ ਲਗਾਂਗੇ ਤੇ ਕਿਹੜੀ ਚੀਜ਼ ਪਈ ਹੈ ਉਹਦੇ ਬਾਰੇ ਵੀ ਪਤਾ ਕੀਤਾ ਜਾਏਗਾ। ਇਹਨਾਂ ਦੇ ਮੋਟਰਸਾਈਕਲ, ਜੋ ਵੀ ਹੋਰ ਚੀਜ਼ ਮੁਕੱਦਮੇ ਦੀ ਤਫਤੀਸ਼ ਨਾਲ ਰਿਲੇਟਡ ਹੋਏਗੀ, ਉਹ ਕਬਜ਼ਾ ਪੁਲਿਸ 'ਚ ਲਈ ਜਾਏਗੀ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਕੋਈ ਇਹਨਾਂ ਦੀ ਆਪਸੀ ਪਹਿਲਾਂ ਕੋਈ ਦੁਸ਼ਮਣੀ ਵੀ ਸੀਗੀ ਜਿਸ ਨੂੰ ਲੈ ਕੇ ਕੋਈ ਹੋਇਆ ਹੋਵੇ ਤਾਂ?
ਦੁਸ਼ਮਣੀ ਹਜੇ ਤੱਕ ਕੋਈ ਬਿਆਨ ਨਹੀਂ ਹੋਈ ਹੈਗੀ। ਇਹ ਤੋਂ ਮਨਜਿੰਦਰ ਦੀ ਹਜੇ ਪੁੱਛਗਿੱਛ ਜਾਰੀ ਹੈ, ਕਿਉਂਕਿ ਇਹਨੂੰ ਥੋੜੀ ਦੇਰ ਪਹਿਲਾਂ ਹੀ ਫੜਿਆ ਹੈਗਾ, ਤੇ ਇਹਦੀ ਪੁੱਛਗਿੱਛ ਤੋਂ ਜੋ ਕਲੀਅਰ ਹੋਏਗਾ ਫਿਰ ਉਹ ਬਰੀਫ ਕਰ ਦਿੱਤਾ ਜਾਏਗਾ।
ਸਰ, ਇਹਦਾ ਜੋ ਵਿਅਕਤੀ ਫੜਿਆ ਗਿਆ, ਇਹਦਾ ਬੈਕਗ੍ਰਾਉਂਡ ਕੋਈ ਹੈ?
ਬੈਕਗ੍ਰਾਉਂਡ ਇਹਦਾ ਸ਼ੱਕੀ ਹੈ, ਪਰਚਾ ਤਾਂ ਇਹ ਤੇ ਕੋਈ ਦਰਜ ਨਹੀਂ ਹੈਗਾ, ਪਰ ਫਿਰ ਵੀ ਪਿੰਡ 'ਚ ਇਹਦਾ ਹੈਗਾ ਵੀ ਇਹ ਥੋੜਾ ਨਸ਼ੇ ਨੁਸ਼ੇ ਦਾ ਕੰਮ ਕਰਦਾ ਹੈਗਾ।
ਜਿਹੜਾ ਮ੍ਰਿਤਕ ਨੌਜਵਾਨ ਹੈ ਜੀ, ਉਹਦਾ ਕੀ ਇਹਨਾਂ ਦਾ ਰਿਲੇਸ਼ਨ ਹੈ ਜੀ?
ਰਿਲੇਸ਼ਨ ਦੋਸਤ ਹੀ ਨੇ ਆਪਸ 'ਚ ਹੀ, ਇਹ ਦੋਸਤ ਨੇ। ਉਹਦੇ ਬੇਟਾ ਹੋਇਆ ਸੀਗਾ ਤੇ ਉਹ ਬੇਟੇ ਦੀ ਕਹਿੰਦਾ ਤੇਥੋਂ ਪਾਰਟੀ ਲੈਣੀ ਆ, ਉਹ ਕਹਿ ਕੇ ਲੈ ਗਏ ਇਹਨਾਂ ਨੂੰ। ਫਿਰ ਉੱਥੇ ਤਿੰਨ ਚਾਰ ਨੇ ਇਹਨਾਂ ਨਾਲ ਕੀ ਕੀਤਾ ਉਹ ਹਜੇ ਤਫਤੀਸ਼ ਦਾ ਪਾਰਟ ਹੈ।
ਮ੍ਰਿਤਕ ਵਿਅਕਤੀ ਜਿਹੜਾ ਜੀ, ਉਹ ਕੀ ਕੰਮ ਕਰਦਾ ਸੀ?
ਮ੍ਰਿਤਕ ਵਿਅਕਤੀ ਵਿਹਲਾ ਹੀ ਸੀਗਾ, ਉਹ ਖੇਤੀਬਾੜੀ ਕਰਦੇ ਨੇ ਉਹਦੇ ਮਾਪਿਓ।
ਕਿੰਨੇ ਜਣੇ ਸਰ ਟੋਟਲ ਸੀਗੇ ਜੀ?
ਇਹਦੇ 'ਚ FIR ਜਿਹੜੀ ਬਾਈ ਨੇਮ ਇੱਕ ਬੰਦੇ ਤੇ ਹੋਈ ਹੈ ਤੇ ਦੋ ਜਾਂ ਤਿੰਨ ਬੰਦੇ ਹੋਰ ਹੈਗੇ ਨੇ, ਉਹ ਇਹ ਤੋਂ ਮਨਜਿੰਦਰ ਤੋਂ ਪੁੱਛਗਿੱਛ 'ਚ ਕਲੀਅਰ ਹੋਏਗਾ ਵੀ ਕਿਹੜੇ ਕਿਹੜੇ ਬੰਦੇ ਨੇ ਤੇ ਕੀ ਕੀ ਰੋਲ ਹੈ ਉਹਨਾਂ ਦਾ।
ਕਿਸ ਤਰ੍ਹਾਂ ਦੇ ਅਧੀਨ ਜਿਹੜਾ ਪਰਚਾ ਦਰਜ?
ਇਹ ਧਾਰਾ 103 ਤੇ 35 BNS ਹੈ ਤੇ ਜਿਹੜਾ IPC ਦੀ ਹੈ 302 34 IPC।
ਮੁੰਡਾ ਹੋਣ ਤੇ ਦੋਸਤਾਂ ਨੇ ਪਾਰਟੀ ਤੇ ਨੌਜਵਾਨ ਨੂੰ ਬੁਲਾ ਲਿਆ ਕਿ ਆਪਾਂ ਬੈਠਾਂਗੇ, ਸ਼ਰਾਬ ਪੀਵਾਂਗੇ, ਤਾਂ ਪਰਿਵਾਰ ਨੇ ਗੰਭੀਰ ਇਲਜ਼ਾਮ ਲਗਾਏ ਕਿ ਉਹਨਾਂ ਦੇ ਮੁੰਡੇ ਨੂੰ ਦੋਸਤਾਂ ਨੇ ਹੀ ਉਸਤਿਆਂ ਨੇ ਪਾਰਟੀ ਤੇ ਸੱਦਿਆ ਤਾਂ ਸ਼ਰਾਬ ਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਮਿਲਾ ਦਿੱਤੀ ਤਾਂ ਉਸ ਨੂੰ ਪਿਲਾ ਦਿੱਤੀ, ਤਾਂ ਜਿਸ ਕਰਕੇ ਉਹਨਾਂ ਦੇ ਮੁੰਡੇ ਦੀ ਮੌਤ ਹੋ ਗਈ। ਸੋ ਇਹ ਜਾਣਕਾਰੀ ਪਰਿਵਾਰ ਨੇ ਪੁਲਿਸ ਨੂੰ ਦਿੱਤੀ ਆ। ਹਾਲਾਂਕਿ ਪੁਲਿਸ ਨੇ ਕਿਹਾ ਕਿ ਜੋ ਵੀ ਇਸ ਮਾਮਲੇ ਦੇ ਵਿੱਚ ਆਰੋਪੀ ਪਾਇਆ ਗਿਆ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਦੱਸਦੀ ਕਿ ਮੋਗਾ ਦੇ ਪਿੰਡ ਲੰਗਿਆਣਾ ਨਵਾਂ ਤੋਂ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਇਹ ਜਿਹੜੀ ਘਟਨਾ ਵਾਪਰੀ। ਦੱਸਿਆ ਜਾ ਰਿਹਾ ਕਿ ਅਵਤਾਰ ਸਿੰਘ ਜੋ ਕਿ ਦੋ ਸਾਥੀਆਂ ਦੇ ਨਾਲ ਜਿਹੜਾ ਜਾਂਦਾ ਹੈ ਤਾਂ ਪਾਰਟੀ ਕੀਤੀ ਜਾਂਦੀ ਹੈ, ਤਾਂ ਪਰਿਵਾਰ ਨੇ ਗੰਭੀਰ ਇਲਜ਼ਾਮ ਲਗਾਏ ਕਿ ਉਹਨਾਂ ਦੇ ਪੁੱਤ ਦੇ ਦੋਸਤਾਂ ਨੇ ਹੀ ਪਾਰਟੀ ਦੇ ਦੌਰਾਨ ਸ਼ਰਾਬ ਦੇ ਵਿੱਚ ਜ਼ਹਿਰੀਲੀ ਚੀਜ਼ ਮਿਲਾ ਦਿੱਤੀ, ਜਿਸ ਕਰਕੇ ਅਵਤਾਰ ਸਿੰਘ ਦੀ ਮੌਤ ਹੋ ਗਈ, ਜਿਸ ਨੂੰ ਲੈ ਕੇ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ। ਤਾਂ ਇਸ ਘਟਨਾ ਤੋਂ ਬਾਅਦ ਪੂਰਾ ਪਿੰਡ ਕੰਬ ਗਿਆ, ਤਾਂ ਉੱਥੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਇੱਕ ਨੌਜਵਾਨ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਇਹ ਇਸ ਤਰ੍ਹਾਂ ਹੈਗਾ ਜੀ, ਪਰਸੋਂ SHO ਸਰਦਾਰ ਜਤਿੰਦਰ ਸਿੰਘ ਕੋਲੇ ਇਤਲਾਹ ਲੈ ਕੇ ਆਏ ਸੀਗੇ ਗੁਰਦੇਵ ਸਿੰਘ ਪੁੱਤਰ ਪਾਲਾ ਸਿੰਘ ਲੰਗਿਆਣਾ ਨਵਾਂ ਤੋਂ। ਉਹਨਾਂ ਨੇ ਇਤਲਾਹ ਦਿੱਤੀ ਵੀ ਉਹਨਾਂ ਦਾ ਭਤੀਜਾ ਹੈਗਾ ਜਿਹੜਾ ਕਿ ਅਵਤਾਰ ਸਿੰਘ ਪੁੱਤਰ ਸੁਖਦੇਵ ਸਿੰਘ ਹੈਗਾ, ਉਹ ਨੂੰ ਉਹਦੇ ਦੋਸਤ ਬੁਲਾ ਕੇ ਲੈ ਕੇ ਗਏ ਸੀ ਮਨਜਿੰਦਰ ਸਿੰਘ ਬਿੱਕਾ ਤੇ ਉਹਦੇ ਨਾਲ ਦੋ ਤਿੰਨ ਬੰਦੇ ਹੋਰ ਸੀਗੇ, ਉਹ ਲੈ ਕੇ ਗਏ ਸੀ ਤੇ 3 ਵਜੇ ਦੀ ਗੱਲ ਹੈ ਇਹ ਪਰਸੋਂ, ਤੇ ਉਹਨਾਂ ਨੂੰ 5 ਵਜੇ ਪਤਾ ਲੱਗਿਆ ਵੀ ਉਹ ਮੁੰਡੇ ਦੀ ਡੈਥ ਹੋ ਗਈ ਹੈ। ਜੋ ਉਹਨਾਂ ਨੇ ਪਤਾ ਜੋਈ ਕੀਤੀ ਆਪਦੇ ਤੌਰ ਤੇ, ਤਾਂ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਇਹ ਮਨਜਿੰਦਰ ਸਿੰਘ ਬਿੱਕਾ ਇਹਨੂੰ ਇਹ ਕਹਿ ਕੇ ਲਿਆਇਆ ਸੀ ਵੀ ਤੇਰੇ ਬੇਟਾ ਹੋਇਆ ਤੇ ਆਪਾਂ ਸ਼ਰਾਬ ਪੀਣੀ ਆ ਤੇ ਇੱਥੋਂ ਪਾਰਟੀ ਲੈਣੀ ਹੈ, ਪਰ ਉੱਥੇ ਜਾ ਕੇ ਉਹਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਇਹਨਾਂ ਨੇ ਮਾਰਤਾ ਹੈਗਾ। ਤੇ ਉਸ ਦੇ ਬੇਸ ਤੇ ਮੁਕੱਦਮਾ ਨੰਬਰ 131 ਮਿਤੀ 10/7/25 ਅਧੀਨ ਧਾਰਾ 103 BNS 35 BNS, ਇਹ ਜਿਹੜਾ ਕਿ ਪੁਰਾਣੇ IPC ਦੀ ਧਾਰਾ 302 ਤੇ 34 IPC ਦਾ ਹੁੰਦਾ ਹੈ, ਉਹਦੇ ਤਹਿਤ ਮੁਕੱਦਮਾ ਦਰਜ ਕਰਕੇ, ਜਿਸ 'ਚ ਕਿ ਮਨਜਿੰਦਰ ਸਿੰਘ ਬਿੱਕਾ ਬਾਏ ਨੇਮ ਸੀਗਾ ਤੇ ਉਹਦੇ ਨਾਲ ਦੇ ਦੋ ਤਿੰਨ ਬੰਦੇ ਹੋਰ ਸੀਗੇ, ਉਹ ਮੁਕੱਦਮਾ ਦਰਜ ਕਰਕੇ ਅਸੀਂ ਪਹਿਲਾਂ ਤਾਂ ਕੱਲ੍ਹ ਇਹਦਾ ਪੋਸਟਮਾਰਟਮ ਕਰਾਇਆ। ਪੋਸਟਮਾਰਟਮ ਦੀ ਹਜੇ ਰਿਪੋਰਟ ਆਉਣੀ ਬਾਕੀ ਹੈ, ਉਹ ਵਿਸਰਾ ਵੀ ਕੱਢਿਆ ਗਿਆ, ਉਹ ਤੋਂ ਪਤਾ ਲੱਗੇਗਾ ਕਿ ਕਿਹੜੀ ਜ਼ਹਿਰੀਲੀ ਚੀਜ਼ ਦਿੱਤੀ ਹੈ ਇਹਨੂੰ। ਤੇ ਅੱਜ ਸਾਡੇ ਮਾਨਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਅਸੀਂ ਦੋ ਤਿੰਨ ਟੀਮਾਂ ਲਾਈਆਂ ਸੀ ਕਿ ਬਿੱਕਾ ਭੱਜ ਗਿਆ ਸੀ, ਇਹਨੂੰ ਜਦੋਂ ਪਤਾ ਲੱਗ ਗਿਆ ਵੀ ਮਰ ਗਿਆ ਤਾਂ ਇਹ ਰੂਪੋਸ਼ ਹੋ ਗਿਆ ਸੀਗਾ। ਉਹਦਾ ਬੜੀ ਮਿਹਨਤ ਕਰਕੇ ਇਹਨਾਂ ਨੇ ਕੱਲ੍ਹ ਅੱਜ ਇਹਨੂੰ ਫੜ ਲਿਆ ਹੈਗਾ ਅੱਜ ਦੁਪਹਿਰੇ, ਤੇ ਇਹਨੂੰ ਅਸੀਂ ਕੱਲ੍ਹ ਨੂੰ ਪੇਸ਼ ਅਦਾਲਤ ਕਰਾਂਗੇ। ਉਸ ਤੋਂ ਬਾਅਦ ਇਹਦਾ ਰਿਮਾਂਡ ਲੈ ਕੇ ਹੋਰ ਦੋਸ਼ੀਆਂ ਬਾਰੇ ਪਤਾ ਲਗਾਂਗੇ ਤੇ ਕਿਹੜੀ ਚੀਜ਼ ਪਈ ਹੈ ਉਹਦੇ ਬਾਰੇ ਵੀ ਪਤਾ ਕੀਤਾ ਜਾਏਗਾ। ਇਹਨਾਂ ਦੇ ਮੋਟਰਸਾਈਕਲ, ਜੋ ਵੀ ਹੋਰ ਚੀਜ਼ ਮੁਕੱਦਮੇ ਦੀ ਤਫਤੀਸ਼ ਨਾਲ ਰਿਲੇਟਡ ਹੋਏਗੀ, ਉਹ ਕਬਜ਼ਾ ਪੁਲਿਸ 'ਚ ਲਈ ਜਾਏਗੀ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਕੋਈ ਇਹਨਾਂ ਦੀ ਆਪਸੀ ਪਹਿਲਾਂ ਕੋਈ ਦੁਸ਼ਮਣੀ ਵੀ ਸੀਗੀ ਜਿਸ ਨੂੰ ਲੈ ਕੇ ਕੋਈ ਕੀਤਾ?
ਦੁਸ਼ਮਣੀ ਹਜੇ ਤੱਕ ਕੋਈ ਬਿਆਨ ਨਹੀਂ ਹੋਈ ਹੈਗੀ। ਇਹ ਤੋਂ ਮਨਜਿੰਦਰ ਦੀ ਹਜੇ ਪੁੱਛਗਿੱਛ ਜਾਰੀ ਹੈ, ਕਿਉਂਕਿ ਇਹਨੂੰ ਥੋੜ੍ਹੀ ਦੇਰ ਪਹਿਲਾਂ ਹੀ ਫੜਿਆ ਹੈਗਾ, ਤੇ ਇਹਦੀ ਪੁੱਛਗਿੱਛ ਤੋਂ ਜੋ ਕਲੀਅਰ ਹੋਏਗਾ ਫਿਰ ਉਹ ਬਰੀਫ ਕਰ ਦਿੱਤਾ ਜਾਏਗਾ।
ਸਰ, ਇਹਦਾ ਜੋ ਵਿਅਕਤੀ ਫੜਿਆ ਗਿਆ, ਇਹਦਾ ਬੈਕਗ੍ਰਾਉਂਡ ਕੋਈ ਹੈ?
ਬੈਕਗ੍ਰਾਉਂਡ ਇਹਦਾ ਸ਼ੱਕੀ ਹੈ, ਪਰਚਾ ਤਾਂ ਇਹ 'ਤੇ ਕੋਈ ਦਰਜ ਨਹੀਂ ਹੈਗਾ, ਪਰ ਫਿਰ ਵੀ ਪਿੰਡ 'ਚ ਇਹਦਾ ਹੈਗਾ ਵੀ ਇਹ ਥੋੜ੍ਹਾ ਨਸ਼ੇ ਨੁਸ਼ੇ ਦਾ ਕੰਮ ਕਰਦਾ ਹੈਗਾ।
ਜਿਹੜਾ ਮ੍ਰਿਤਕ ਨੌਜਵਾਨ ਹੈ ਜੀ, ਉਹਦਾ ਕੀ ਇਹਨਾਂ ਦਾ ਰਿਲੇਸ਼ਨ ਹੈ ਜੀ?
ਰਿਲੇਸ਼ਨ ਦੋਸਤ ਹੀ ਨੇ ਆਪਸ 'ਚ, ਇਹ ਦੋਸਤ ਨੇ, ਉਹਦੇ ਬੇਟਾ ਹੋਇਆ ਸੀਗਾ ਤੇ ਉਹ ਬੇਟੇ ਦੀ ਕਹਿੰਦਾ ਤੇਥੋਂ ਪਾਰਟੀ ਲੈਣੀ ਆ, ਉਹ ਕਹਿ ਕੇ ਲੈ ਗਏ ਇਹਨਾਂ ਨੂੰ। ਫਿਰ ਉੱਥੇ ਤਿੰਨ ਚਾਰ ਨੇ ਇਹਨਾਂ ਨਾਲ ਕੀ ਕੀਤਾ ਉਹ ਹਜੇ ਤਫਤੀਸ਼ ਦਾ ਪਾਰਟ ਹੈ।
ਮ੍ਰਿਤਕ ਵਿਅਕਤੀ ਜਿਹੜਾ ਜੀ ਉਹ ਕੀ ਕੰਮ ਕਰਦਾ ਸੀ?
ਮ੍ਰਿਤਕ ਵਿਅਕਤੀ ਵਿਹਲਾ ਹੀ ਸੀਗਾ, ਉਹ ਖੇਤੀਬਾੜੀ ਕਰਦੇ ਨੇ ਉਹਦੇ ਮਾਪਿਓ।
ਕਿੰਨੇ ਜਣੇ ਸਰ ਟੋਟਲ ਸੀਗੇ ਜੀ?
ਇਹਦੇ 'ਚ FIR ਜਿਹੜੀ ਬਾਈ ਨੇਮ ਇੱਕ ਬੰਦੇ ਤੇ ਹੋਈ ਹੈ ਤੇ ਦੋ ਜਾਂ ਤਿੰਨ ਬੰਦੇ ਹੋਰ ਹੈਗੇ ਨੇ, ਉਹ ਇਹ ਤੋਂ ਮਨਜਿੰਦਰ ਤੋਂ ਪੁੱਛਗਿੱਛ 'ਚ ਕਲੀਅਰ ਹੋਏਗਾ ਵੀ ਕਿਹੜੇ ਕਿਹੜੇ ਬੰਦੇ ਨੇ ਤੇ ਕੀ ਕੀ ਰੋਲ ਹੈ ਉਹਨਾਂ ਦਾ।
ਕਿਸ ਤਰ੍ਹਾਂ ਦੇ ਅਧੀਨ ਜਿਹੜਾ ਪਰਚਾ ਦਰਜ?
ਇਹ ਧਾਰਾ 103 ਤੇ 35 BNS ਹੈ ਤੇ ਜਿਹੜਾ IPC ਦੀ ਹੈ 302 34 IPC।
ਮੁੰਡਾ ਹੋਣ ਤੇ ਦੋਸਤਾਂ ਨੇ ਪਾਰਟੀ ਤੇ ਨੌਜਵਾਨ ਨੂੰ ਬੁਲਾ ਲਿਆ ਕਿ ਆਪਾਂ ਬੈਠਾਂਗੇ, ਸ਼ਰਾਬ ਪੀਵਾਂਗੇ, ਤਾਂ ਪਰਿਵਾਰ ਨੇ ਗੰਭੀਰ ਇਲਜ਼ਾਮ ਲਗਾਏ ਕਿ ਉਹਨਾਂ ਦੇ ਮੁੰਡੇ ਨੂੰ ਦੋਸਤਾਂ ਨੇ ਹੀ ਉਸਤਿਆਂ ਨੇ ਪਾਰਟੀ ਤੇ ਸੱਦਿਆ ਤਾਂ ਸ਼ਰਾਬ ਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਮਿਲਾ ਦਿੱਤੀ ਤਾਂ ਉਸ ਨੂੰ ਪਿਲਾ ਦਿੱਤੀ, ਤਾਂ ਜਿਸ ਕਰਕੇ ਉਹਨਾਂ ਦੇ ਮੁੰਡੇ ਦੀ ਮੌਤ ਹੋ ਗਈ। ਸੋ ਇਹ ਜਾਣਕਾਰੀ ਪਰਿਵਾਰ ਨੇ ਪੁਲਿਸ ਨੂੰ ਦਿੱਤੀ ਹੈ। ਹਾਲਾਂਕਿ ਪੁਲਿਸ ਨੇ ਕਿਹਾ ਕਿ ਜੋ ਵੀ ਇਸ ਮਾਮਲੇ ਦੇ ਵਿੱਚ ਆਰੋਪੀ ਪਾਇਆ ਗਿਆ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਦੱਸਦੀ ਕਿ ਮੋਗਾ ਦੇ ਪਿੰਡ ਲੰਗਿਆਣਾ ਨਵਾਂ ਤੋਂ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਇਹ ਜਿਹੜੀ ਘਟਨਾ ਵਾਪਰੀ, ਦੱਸਿਆ ਜਾ ਰਿਹਾ ਕਿ ਅਵਤਾਰ ਸਿੰਘ ਜੋ ਕਿ ਦੋ ਸਾਥੀਆਂ ਦੇ ਨਾਲ ਜਿਹੜਾ ਜਾਂਦਾ ਹੈ ਤਾਂ ਪਾਰਟੀ ਕੀਤੀ ਜਾਂਦੀ ਹੈ, ਤਾਂ ਪਰਿਵਾਰ ਨੇ ਗੰਭੀਰ ਇਲਜ਼ਾਮ ਲਗਾਏ ਕਿ ਉਹਨਾਂ ਦੇ ਪੁੱਤ ਦੇ ਦੋਸਤਾਂ ਨੇ ਹੀ ਪਾਰਟੀ ਦੇ ਦੌਰਾਨ ਸ਼ਰਾਬ ਦੇ ਵਿੱਚ ਜ਼ਹਿਰੀਲੀ ਚੀਜ਼ ਮਿਲਾ ਦਿੱਤੀ, ਜਿਸ ਕਰਕੇ ਅਵਤਾਰ ਸਿੰਘ ਦੀ ਮੌਤ ਹੋ ਗਈ, ਜਿਸ ਨੂੰ ਲੈ ਕੇ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ। ਤਾਂ ਇਸ ਘਟਨਾ ਤੋਂ ਬਾਅਦ ਪੂਰਾ ਪਿੰਡ ਕੰਬ ਗਿਆ, ਤਾਂ ਉੱਥੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਇੱਕ ਨੌਜਵਾਨ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਇਹ ਇਸ ਤਰ੍ਹਾਂ ਹੈਗਾ ਜੀ, ਪਰਸੋਂ SHO ਸਰਦਾਰ ਜਤਿੰਦਰ ਸਿੰਘ ਕੋਲੇ ਇਤਲਾਹ ਲੈ ਕੇ ਆਏ ਸੀਗੇ ਗੁਰਦੇਵ ਸਿੰਘ ਪੁੱਤਰ ਪਾਲਾ ਸਿੰਘ ਲੰਗਿਆਣਾ ਨਵਾਂ ਤੋਂ। ਉਹਨਾਂ ਨੇ ਇਤਲਾਹ ਦਿੱਤੀ ਵੀ ਉਹਨਾਂ ਦਾ ਭਤੀਜਾ ਹੈਗਾ ਜਿਹੜਾ ਕਿ ਅਵਤਾਰ ਸਿੰਘ ਪੁੱਤਰ ਸੁਖਦੇਵ ਸਿੰਘ ਹੈਗਾ, ਉਹ ਨੂੰ ਉਹਦੇ ਦੋਸਤ ਬੁਲਾ ਕੇ ਲੈ ਕੇ ਗਏ ਸੀ ਮਨਜਿੰਦਰ ਸਿੰਘ ਬਿੱਕਾ ਤੇ ਉਹਦੇ ਨਾਲ ਦੋ ਤਿੰਨ ਬੰਦੇ ਹੋਰ ਸੀਗੇ, ਉਹ ਲੈ ਕੇ ਗਏ ਸੀ ਤੇ 3 ਵਜੇ ਦੀ ਗੱਲ ਹੈ ਇਹ ਪਰਸੋਂ, ਤੇ ਉਹਨਾਂ ਨੂੰ 5 ਵਜੇ ਪਤਾ ਲੱਗਿਆ ਵੀ ਉਹ ਮੁੰਡੇ ਦੀ ਡੈਥ ਹੋ ਗਈ ਹੈ। ਜੋ ਉਹਨਾਂ ਨੇ ਪਤਾ ਜੋਈ ਕੀਤੀ ਆਪਦੇ ਤੌਰ ਤੇ, ਤਾਂ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਇਹ ਮਨਜਿੰਦਰ ਸਿੰਘ ਬਿੱਕਾ ਇਹਨੂੰ ਇਹ ਕਹਿ ਕੇ ਲਿਆਇਆ ਸੀ ਵੀ ਤੇਰੇ ਬੇਟਾ ਹੋਇਆ ਤੇ ਆਪਾਂ ਸ਼ਰਾਬ ਪੀਣੀ ਆ ਤੇ ਇੱਥੋਂ ਪਾਰਟੀ ਲੈਣੀ ਹੈ, ਪਰ ਉੱਥੇ ਜਾ ਕੇ ਉਹਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਇਹਨਾਂ ਨੇ ਮਾਰਤਾ ਹੈਗਾ। ਤੇ ਉਸ ਦੇ ਬੇਸ ਤੇ ਮੁਕੱਦਮਾ ਨੰਬਰ 131 ਮਿਤੀ 10/7/25 ਅਧੀਨ ਧਾਰਾ 103 BNS 35 BNS, ਇਹ ਜਿਹੜਾ ਕਿ ਪੁਰਾਣੇ IPC ਦੀ ਧਾਰਾ 302 ਤੇ 34 IPC ਦਾ ਹੁੰਦਾ ਹੈ, ਉਹਦੇ ਤਹਿਤ ਮੁਕੱਦਮਾ ਦਰਜ ਕਰਕੇ, ਜਿਸ 'ਚ ਕਿ ਮਨਜਿੰਦਰ ਸਿੰਘ ਬਿੱਕਾ ਬਾਏ ਨੇਮ ਸੀਗਾ ਤੇ ਉਹਦੇ ਨਾਲ ਦੇ ਦੋ ਤਿੰਨ ਬੰਦੇ ਹੋਰ ਸੀਗੇ, ਉਹ ਮੁਕੱਦਮਾ ਦਰਜ ਕਰਕੇ ਅਸੀਂ ਪਹਿਲਾਂ ਤਾਂ ਕੱਲ੍ਹ ਇਹਦਾ ਪੋਸਟਮਾਰਟਮ ਕਰਾਇਆ। ਪੋਸਟਮਾਰਟਮ ਦੀ ਹਜੇ ਰਿਪੋਰਟ ਆਉਣੀ ਬਾਕੀ ਹੈ, ਉਹ ਵਿਸਰਾ ਵੀ ਕੱਢਿਆ ਗਿਆ, ਉਹ ਤੋਂ ਪਤਾ ਲੱਗੇਗਾ ਕਿ ਕਿਹੜੀ ਜ਼ਹਿਰੀਲੀ ਚੀਜ਼ ਦਿੱਤੀ ਹੈ ਇਹਨੂੰ। ਤੇ ਅੱਜ ਸਾਡੇ ਮਾਨਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਅਸੀਂ ਦੋ ਤਿੰਨ ਟੀਮਾਂ ਲਾਈਆਂ ਸੀ ਕਿ ਬਿੱਕਾ ਭੱਜ ਗਿਆ ਸੀ, ਇਹਨੂੰ ਜਦੋਂ ਪਤਾ ਲੱਗ ਗਿਆ ਵੀ ਮਰ ਗਿਆ ਤਾਂ ਇਹ ਰੂਪੋਸ਼ ਹੋ ਗਿਆ ਸੀਗਾ। ਉਹਦਾ ਬੜੀ ਮਿਹਨਤ ਕਰਕੇ ਇਹਨਾਂ ਨੇ ਕੱਲ੍ਹ ਅੱਜ ਇਹਨੂੰ ਫੜ ਲਿਆ ਹੈਗਾ ਅੱਜ ਦੁਪਹਿਰੇ, ਤੇ ਇਹਨੂੰ ਅਸੀਂ ਕੱਲ੍ਹ ਨੂੰ ਪੇਸ਼ ਅਦਾਲਤ ਕਰਾਂਗੇ। ਉਸ ਤੋਂ ਬਾਅਦ ਇਹਦਾ ਰਿਮਾਂਡ ਲੈ ਕੇ ਹੋਰ ਦੋਸ਼ੀਆਂ ਬਾਰੇ ਪਤਾ ਲਗਾਂਗੇ ਤੇ ਕਿਹੜੀ ਚੀਜ਼ ਪਈ ਹੈ ਉਹਦੇ ਬਾਰੇ ਵੀ ਪਤਾ ਕੀਤਾ ਜਾਏਗਾ। ਇਹਨਾਂ ਦੇ ਮੋਟਰਸਾਈਕਲ, ਜੋ ਵੀ ਹੋਰ ਚੀਜ਼ ਮੁਕੱਦਮੇ ਦੀ ਤਫਤੀਸ਼ ਨਾਲ ਰਿਲੇਟਡ ਹੋਏਗੀ, ਉਹ ਕਬਜ਼ਾ ਪੁਲਿਸ 'ਚ ਲਈ ਜਾਏਗੀ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਕੋਈ ਇਹਨਾਂ ਦੀ ਆਪਸੀ ਪਹਿਲਾਂ ਕੋਈ ਦੁਸ਼ਮਣੀ ਵੀ ਸੀਗੀ ਜਿਸ ਨੂੰ ਲੈ ਕੇ ਘਟਨਾ ਵਾਪਰੀ?
ਦੁਸ਼ਮਣੀ ਹਜੇ ਤੱਕ ਕੋਈ ਬਿਆਨ ਨਹੀਂ ਹੋਈ ਹੈਗੀ।
ਤਾਂ
ਇਹ ਤੋਂ ਮਨਜਿੰਦਰ ਦੀ ਹਜੇ ਪੁੱਛਗਿੱਛ ਜਾਰੀ ਹੈ, ਕਿਉਂਕਿ ਇਹਨੂੰ ਥੋੜ੍ਹੀ ਦੇਰ ਪਹਿਲਾਂ ਹੀ ਫੜਿਆ ਹੈਗਾ। ਤੇ ਇਹਦੀ ਪੁੱਛਗਿੱਛ ਤੋਂ ਜੋ ਕਲੀਅਰ ਹੋਏਗਾ ਫਿਰ ਉਹ ਬਰੀਫ ਕਰ ਦਿੱਤਾ ਜਾਏਗਾ।
ਸਰ, ਇਹਦਾ ਜੋ ਵਿਅਕਤੀ ਫੜਿਆ ਗਿਆ, ਉਹਦਾ ਬੈਕਗ੍ਰਾਉਂਡ ਕੋਈ ਹੈ?
ਬੈਕਗ੍ਰਾਉਂਡ ਇਹਦਾ ਸ਼ੱਕੀ ਹੈ, ਪਰਚਾ ਤਾਂ ਇਹ ਤੇ ਕੋਈ ਦਰਜ ਨਹੀਂ ਹੈਗਾ, ਪਰ ਫਿਰ ਵੀ ਪਿੰਡ 'ਚ ਇਹਦਾ ਹੈਗਾ ਵੀ ਇਹ ਥੋੜਾ ਨਸ਼ੇ ਨੁਸ਼ੇ ਦਾ ਕੰਮ ਕਰਦਾ ਹੈਗਾ।
ਜਿਹੜਾ ਮ੍ਰਿਤਕ ਨੌਜਵਾਨ ਹੈ ਜੀ, ਉਹਦਾ ਕੀ ਇਹਨਾਂ ਦਾ ਰਿਲੇਸ਼ਨ ਹੈ ਜੀ?
ਰਿਲੇਸ਼ਨ ਦੋਸਤ ਹੀ ਨੇ ਆਪਸ 'ਚ ਹੀ, ਇਹ ਦੋਸਤ ਨੇ। ਉਹਦੇ ਬੇਟਾ ਹੋਇਆ ਸੀਗਾ ਤੇ ਉਹ ਬੇਟੇ ਦੀ ਕਹਿੰਦਾ ਤੇਥੋਂ ਪਾਰਟੀ ਲੈਣੀ ਆ, ਉਹ ਕਹਿ ਕੇ ਲੈ ਗਏ ਇਹਨਾਂ ਨੂੰ। ਫਿਰ ਉੱਥੇ ਤਿੰਨ ਚਾਰ ਨੇ ਇਹਨਾਂ ਨਾਲ ਕੀ ਕੀਤਾ, ਉਹ ਹਜੇ ਤਫਤੀਸ਼ ਦਾ ਪਾਰਟ ਹੈ।
ਮ੍ਰਿਤਕ ਵਿਅਕਤੀ ਜਿਹੜਾ ਜੀ, ਉਹ ਕੀ ਕੰਮ ਕਰਦਾ ਸੀ?
ਮ੍ਰਿਤਕ ਵਿਅਕਤੀ ਵਿਹਲਾ ਹੀ ਸੀਗਾ, ਉਹ ਖੇਤੀਬਾੜੀ ਕਰਦੇ ਨੇ ਉਹਦੇ ਮਾਪਿਓ।
ਕਿੰਨੇ ਜਣੇ ਸਰ ਟੋਟਲ ਸੀਗੇ ਜੀ?
ਇਹਦੇ 'ਚ FIR ਜਿਹੜੀ ਬਾਈ ਨੇਮ ਇੱਕ ਬੰਦੇ ਤੇ ਹੋਈ ਹੈ ਤੇ ਦੋ ਜਾਂ ਤਿੰਨ ਬੰਦੇ ਹੋਰ ਹੈਗੇ ਨੇ। ਉਹ ਇਹ ਤੋਂ ਮਨਜਿੰਦਰ ਤੋਂ ਪੁੱਛਗਿੱਛ 'ਚ ਕਲੀਅਰ ਹੋਏਗਾ ਵੀ ਕਿਹੜੇ ਕਿਹੜੇ ਬੰਦੇ ਨੇ ਤੇ ਕੀ ਕੀ ਰੋਲ ਹੈ ਉਹਨਾਂ ਦਾ।
ਕਿਸ ਤਰ੍ਹਾਂ ਦੇ ਅਧੀਨ ਜਿਹੜਾ ਪਰਚਾ ਦਰਜ?
ਇਹ ਧਾਰਾ 103 ਤੇ 35 BNS ਹੈ ਤੇ ਜਿਹੜਾ IPC ਦੀ ਹੈ 302 34 IPC।
ਮੁੰਡਾ ਹੋਣ ਤੇ ਦੋਸਤਾਂ ਨੇ ਪਾਰਟੀ ਤੇ ਨੌਜਵਾਨ ਨੂੰ ਬੁਲਾ ਲਿਆ ਕਿ ਆਪਾਂ ਬੈਠਾਂਗੇ, ਸ਼ਰਾਬ ਪੀਵਾਂਗੇ, ਤਾਂ ਪਰਿਵਾਰ ਨੇ ਗੰਭੀਰ ਇਲਜ਼ਾਮ ਲਗਾਏ ਕਿ ਉਹਨਾਂ ਦੇ ਮੁੰਡੇ ਨੂੰ ਦੋਸਤਾਂ ਨੇ ਹੀ ਉਸਤਿਆਂ ਨੇ ਪਾਰਟੀ ਤੇ ਸੱਦਿਆ ਤਾਂ ਸ਼ਰਾਬ ਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਮਿਲਾ ਦਿੱਤੀ ਤਾਂ ਉਸ ਨੂੰ ਪਿਲਾ ਦਿੱਤੀ, ਤਾਂ ਜਿਸ ਕਰਕੇ ਉਹਨਾਂ ਦੇ ਮੁੰਡੇ ਦੀ ਮੌਤ ਹੋ ਗਈ। ਸੋ ਇਹ ਜਾਣਕਾਰੀ ਪਰਿਵਾਰ ਨੇ ਪੁਲਿਸ ਨੂੰ ਦਿੱਤੀ ਆ। ਹਾਲਾਂਕਿ ਪੁਲਿਸ ਨੇ ਕਿਹਾ ਕਿ ਜੋ ਵੀ ਇਸ ਮਾਮਲੇ ਦੇ ਵਿੱਚ ਆਰੋਪੀ ਪਾਇਆ ਗਿਆ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਦੱਸਦੀ ਕਿ ਮੋਗਾ ਦੇ ਪਿੰਡ ਲੰਗਿਆਣਾ ਨਵਾਂ ਤੋਂ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਇਹ ਜਿਹੜੀ ਘਟਨਾ ਵਾਪਰੀ, ਦੱਸਿਆ ਜਾ ਰਿਹਾ ਕਿ ਅਵਤਾਰ ਸਿੰਘ ਜੋ ਕਿ ਦੋ ਸਾਥੀਆਂ ਦੇ ਨਾਲ ਜਿਹੜਾ ਜਾਂਦਾ ਹੈ ਤਾਂ ਪਾਰਟੀ ਕੀਤੀ ਜਾਂਦੀ ਹੈ, ਤਾਂ ਪਰਿਵਾਰ ਨੇ ਗੰਭੀਰ ਇਲਜ਼ਾਮ ਲਗਾਏ ਕਿ ਉਹਨਾਂ ਦੇ ਪੁੱਤ ਦੇ ਦੋਸਤਾਂ ਨੇ ਹੀ ਪਾਰਟੀ ਦੇ ਦੌਰਾਨ ਸ਼ਰਾਬ ਦੇ ਵਿੱਚ ਜ਼ਹਿਰੀਲੀ ਚੀਜ਼ ਮਿਲਾ ਦਿੱਤੀ, ਜਿਸ ਕਰਕੇ ਅਵਤਾਰ ਸਿੰਘ ਦੀ ਮੌਤ ਹੋ ਗਈ, ਜਿਸ ਨੂੰ ਲੈ ਕੇ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ। ਤਾਂ ਇਸ ਘਟਨਾ ਤੋਂ ਬਾਅਦ ਪੂਰਾ ਪਿੰਡ ਕੰਬ ਗਿਆ, ਤਾਂ ਉੱਥੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਇੱਕ ਨੌਜਵਾਨ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਇਹ ਇਸ ਤਰ੍ਹਾਂ ਹੈਗਾ ਜੀ, ਪਰਸੋਂ SHO ਸਰਦਾਰ ਜਤਿੰਦਰ ਸਿੰਘ ਕੋਲੇ ਇਤਲਾਹ ਲੈ ਕੇ ਆਏ ਸੀਗੇ ਗੁਰਦੇਵ ਸਿੰਘ ਪੁੱਤਰ ਪਾਲਾ ਸਿੰਘ ਲੰਗਿਆਣਾ ਨਵਾਂ ਤੋਂ। ਉਹਨਾਂ ਨੇ ਇਤਲਾਹ ਦਿੱਤੀ ਵੀ ਉਹਨਾਂ ਦਾ ਭਤੀਜਾ ਹੈਗਾ ਜਿਹੜਾ ਕਿ ਅਵਤਾਰ ਸਿੰਘ ਪੁੱਤਰ ਸੁਖਦੇਵ ਸਿੰਘ ਹੈਗਾ, ਉਹ ਨੂੰ ਉਹਦੇ ਦੋਸਤ ਬੁਲਾ ਕੇ ਲੈ ਕੇ ਗਏ ਸੀ ਮਨਜਿੰਦਰ ਸਿੰਘ ਬਿੱਕਾ ਤੇ ਉਹਦੇ ਨਾਲ ਦੋ ਤਿੰਨ ਬੰਦੇ ਹੋਰ ਸੀਗੇ, ਉਹ ਲੈ ਕੇ ਗਏ ਸੀ ਤੇ 3 ਵਜੇ ਦੀ ਗੱਲ ਹੈ ਇਹ ਪਰਸੋਂ, ਤੇ ਉਹਨਾਂ ਨੂੰ 5 ਵਜੇ ਪਤਾ ਲੱਗਿਆ ਵੀ ਉਹ ਮੁੰਡੇ ਦੀ ਡੈਥ ਹੋ ਗਈ ਹੈ। ਜੋ ਉਹਨਾਂ ਨੇ ਪਤਾ ਜੋਈ ਕੀਤੀ ਆਪਦੇ ਤੌਰ ਤੇ, ਤਾਂ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਇਹ ਮਨਜਿੰਦਰ ਸਿੰਘ ਬਿੱਕਾ ਇਹਨੂੰ ਇਹ ਕਹਿ ਕੇ ਲਿਆਇਆ ਸੀ ਵੀ ਤੇਰੇ ਬੇਟਾ ਹੋਇਆ ਤੇ ਆਪਾਂ ਸ਼ਰਾਬ ਪੀਣੀ ਆ ਤੇ ਇੱਥੋਂ ਪਾਰਟੀ ਲੈਣੀ ਹੈ, ਪਰ ਉੱਥੇ ਜਾ ਕੇ ਉਹਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਇਹਨਾਂ ਨੇ ਮਾਰਤਾ ਹੈਗਾ। ਤੇ ਉਸ ਦੇ ਬੇਸ ਤੇ ਮੁਕੱਦਮਾ ਨੰਬਰ 131 ਮਿਤੀ 10/7/25 ਅਧੀਨ ਧਾਰਾ 103 BNS 35 BNS, ਇਹ ਜਿਹੜਾ ਕਿ ਪੁਰਾਣੇ IPC ਦੀ ਧਾਰਾ 302 ਤੇ 34 IPC ਦਾ ਹੁੰਦਾ ਹੈ, ਉਹਦੇ ਤਹਿਤ ਮੁਕੱਦਮਾ ਦਰਜ ਕਰਕੇ, ਜਿਸ 'ਚ ਕਿ ਮਨਜਿੰਦਰ ਸਿੰਘ ਬਿੱਕਾ ਬਾਏ ਨੇਮ ਸੀਗਾ ਤੇ ਉਹਦੇ ਨਾਲ ਦੇ ਦੋ ਤਿੰਨ ਬੰਦੇ ਹੋਰ ਸੀਗੇ, ਉਹ ਮੁਕੱਦਮਾ ਦਰਜ ਕਰਕੇ ਅਸੀਂ ਪਹਿਲਾਂ ਤਾਂ ਕੱਲ੍ਹ ਇਹਦਾ ਪੋਸਟਮਾਰਟਮ ਕਰਾਇਆ। ਪੋਸਟਮਾਰਟਮ ਦੀ ਹਜੇ ਰਿਪੋਰਟ ਆਉਣੀ ਬਾਕੀ ਹੈ। ਉਹ ਵਿਸਰਾ ਵੀ ਕੱਢਿਆ ਗਿਆ, ਉਹ ਤੋਂ ਪਤਾ ਲੱਗੇਗਾ ਕਿ ਕਿਹੜੀ ਜ਼ਹਿਰੀਲੀ ਚੀਜ਼ ਦਿੱਤੀ ਹੈ ਇਹਨੂੰ। ਤੇ ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਅਸੀਂ ਦੋ ਤਿੰਨ ਟੀਮਾਂ ਲਾਈਆਂ ਸੀ ਕਿ ਬਿੱਕਾ ਭੱਜ ਗਿਆ ਸੀ, ਇਹਨੂੰ ਜਦੋਂ ਪਤਾ ਲੱਗ ਗਿਆ ਵੀ ਮਰ ਗਿਆ ਤਾਂ ਇਹ ਰੂਪੋਸ਼ ਹੋ ਗਿਆ ਸੀਗਾ। ਉਹਦਾ ਬੜੀ ਮਿਹਨਤ ਕਰਕੇ ਇਹਨਾਂ ਨੇ ਕੱਲ੍ਹ ਅੱਜ ਇਹਨੂੰ ਫੜ ਲਿਆ ਹੈਗਾ ਅੱਜ ਦੁਪਹਿਰੇ, ਤੇ ਇਹਨੂੰ ਅਸੀਂ ਕੱਲ੍ਹ ਨੂੰ ਪੇਸ਼ ਅਦਾਲਤ ਕਰਾਂਗੇ। ਉਸ ਤੋਂ ਬਾਅਦ ਇਹਦਾ ਰਿਮਾਂਡ ਲੈ ਕੇ ਹੋਰ ਦੋਸ਼ੀਆਂ ਬਾਰੇ ਪਤਾ ਲਗਾਂਗੇ ਤੇ ਕਿਹੜੀ ਚੀਜ਼ ਪਈ ਹੈ ਉਹਦੇ ਬਾਰੇ ਵੀ ਪਤਾ ਕੀਤਾ ਜਾਏਗਾ। ਇਹਨਾਂ ਦੇ ਮੋਟਰਸਾਈਕਲ, ਜੋ ਵੀ ਹੋਰ ਚੀਜ਼ ਮੁਕੱਦਮੇ ਦੀ ਤਫਤੀਸ਼ ਨਾਲ ਰਿਲੇਟਡ ਹੋਏਗੀ, ਉਹ ਕਬਜ਼ਾ ਪੁਲਿਸ 'ਚ ਲਈ ਜਾਏਗੀ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਕੋਈ ਇਹਨਾਂ ਦੀ ਆਪਸੀ ਪਹਿਲਾਂ ਕੋਈ ਦੁਸ਼ਮਣੀ ਵੀ ਸੀਗੀ ਜਿਸ ਨੂੰ ਲੈ ਕੇ ਕੋਈ ਖਿਲਾਫ ਕੀਤਾ?
ਦੁਸ਼ਮਣੀ ਹਜੇ ਤੱਕ ਕੋਈ ਬਿਆਨ ਨਹੀਂ ਹੋਈ ਹੈਗੀ। ਇਹ ਤੋਂ ਮਨਜਿੰਦਰ ਦੀ ਹਜੇ ਪੁੱਛਗਿੱਛ ਜਾਰੀ ਹੈ, ਕਿਉਂਕਿ ਇਹਨੂੰ ਥੋੜ੍ਹੀ ਦੇਰ ਪਹਿਲਾਂ ਹੀ ਫੜਿਆ ਹੈਗਾ। ਤੇ ਇਹਦੀ ਪੁੱਛਗਿੱਛ ਤੋਂ ਜੋ ਕਲੀਅਰ ਹੋਏਗਾ ਫਿਰ ਉਹ ਬਰੀਫ ਕਰ ਦਿੱਤਾ ਜਾਏਗਾ।
ਸਰ, ਇਹਦਾ ਜੋ ਵਿਅਕਤੀ ਫੜਿਆ ਗਿਆ, ਉਹਦਾ ਬੈਕਗ੍ਰਾਉਂਡ ਕੋਈ ਹੈ?
ਬੈਕਗ੍ਰਾਉਂਡ ਇਹਦਾ ਸ਼ੱਕੀ ਹੈ, ਪਰਚਾ ਤਾਂ ਇਹ 'ਤੇ ਕੋਈ ਦਰਜ ਨਹੀਂ ਹੈਗਾ, ਪਰ ਫਿਰ ਵੀ ਪਿੰਡ 'ਚ ਇਹਦਾ ਹੈਗਾ ਵੀ ਇਹ ਥੋੜ੍ਹਾ ਨਸ਼ੇ ਨੁਸ਼ੇ ਦਾ ਕੰਮ ਕਰਦਾ ਹੈਗਾ।
ਜਿਹੜਾ ਮ੍ਰਿਤਕ ਨੌਜਵਾਨ ਹੈ ਜੀ, ਉਹਦਾ ਕੀ ਇਹਨਾਂ ਦਾ ਰਿਲੇਸ਼ਨ ਹੈ ਜੀ?
ਰਿਲੇਸ਼ਨ ਦੋਸਤ ਹੀ ਨੇ ਆਪਸ 'ਚ ਹੀ, ਇਹ ਦੋਸਤ ਨੇ। ਉਹਦੇ ਬੇਟਾ ਹੋਇਆ ਸੀਗਾ ਤੇ ਉਹ ਬੇਟੇ ਦੀ ਕਹਿੰਦਾ ਤੇਥੋਂ ਪਾਰਟੀ ਲੈਣੀ ਆ, ਉਹ ਕਹਿ ਕੇ ਲੈ ਗਏ ਇਹਨਾਂ ਨੂੰ। ਫਿਰ ਉੱਥੇ ਤਿੰਨ ਚਾਰ ਨੇ ਇਹਨਾਂ ਨਾਲ ਕੀ ਕੀਤਾ ਉਹ ਹਜੇ ਤਫਤੀਸ਼ ਦਾ ਪਾਰਟ ਹੈ।
ਮ੍ਰਿਤਕ ਵਿਅਕਤੀ ਜਿਹੜਾ ਜੀ, ਉਹ ਕੀ ਕੰਮ ਕਰਦਾ ਸੀ?
ਮ੍ਰਿਤਕ ਵਿਅਕਤੀ ਵਿਹਲਾ ਹੀ ਸੀਗਾ, ਉਹ ਖੇਤੀਬਾੜੀ ਕਰਦੇ ਨੇ ਉਹਦੇ ਮਾਪਿਓ।
ਕਿੰਨੇ ਜਣੇ ਸਰ ਟੋਟਲ ਸੀਗੇ ਜੀ?
ਇਹਦੇ 'ਚ FIR ਜਿਹੜੀ ਬਾਈ ਨੇਮ ਇੱਕ ਬੰਦੇ ਤੇ ਹੋਈ ਹੈ ਤੇ ਦੋ ਜਾਂ ਤਿੰਨ ਬੰਦੇ ਹੋਰ ਹੈਗੇ ਨੇ, ਉਹ ਇਹ ਤੋਂ ਮਨਜਿੰਦਰ ਤੋਂ ਪੁੱਛਗਿੱਛ 'ਚ ਕਲੀਅਰ ਹੋਏਗਾ ਵੀ ਕਿਹੜੇ ਕਿਹੜੇ ਬੰਦੇ ਨੇ ਤੇ ਕੀ ਕੀ ਰੋਲ ਹੈ ਉਹਨਾਂ ਦਾ।
ਕਿਸ ਤਰ੍ਹਾਂ ਦੇ ਅਧੀਨ ਜਿਹੜਾ ਪਰਚਾ ਦਰਜ?
ਇਹ ਧਾਰਾ 103 ਤੇ 35 BNS ਹੈ ਤੇ ਜਿਹੜਾ IPC ਦੀ ਹੈ 302 34 IPC।
ਮੁੰਡਾ ਹੋਣ ਤੇ ਦੋਸਤਾਂ ਨੇ ਪਾਰਟੀ ਤੇ ਨੌਜਵਾਨ ਨੂੰ ਬੁਲਾ ਲਿਆ ਕਿ ਆਪਾਂ ਬੈਠਾਂਗੇ, ਸ਼ਰਾਬ ਪੀਵਾਂਗੇ, ਤਾਂ ਪਰਿਵਾਰ ਨੇ ਗੰਭੀਰ ਇਲਜ਼ਾਮ ਲਗਾਏ ਕਿ ਉਹਨਾਂ ਦੇ ਮੁੰਡੇ ਨੂੰ ਦੋਸਤਾਂ ਨੇ ਹੀ ਉਸਤਿਆਂ ਨੇ ਪਾਰਟੀ ਤੇ ਸੱਦਿਆ ਤਾਂ ਸ਼ਰਾਬ ਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਮਿਲਾ ਦਿੱਤੀ ਤਾਂ ਉਸ ਨੂੰ ਪਿਲਾ ਦਿੱਤੀ, ਤਾਂ ਜਿਸ ਕਰਕੇ ਉਹਨਾਂ ਦੇ ਮੁੰਡੇ ਦੀ ਮੌਤ ਹੋ ਗਈ। ਸੋ ਇਹ ਜਾਣਕਾਰੀ ਪਰਿਵਾਰ ਨੇ ਪੁਲਿਸ ਨੂੰ ਦਿੱਤੀ ਹੈ। ਹਾਲਾਂਕਿ ਪੁਲਿਸ ਨੇ ਕਿਹਾ ਕਿ ਜੋ ਵੀ ਇਸ ਮਾਮਲੇ ਦੇ ਵਿੱਚ ਆਰੋਪੀ ਪਾਇਆ ਗਿਆ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਮੋਗਾ ਦੇ ਪਿੰਡ ਲੰਗਿਆਣਾ ਨਵਾਂ ਤੋਂ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਇਹ ਜਿਹੜੀ ਘਟਨਾ ਵਾਪਰੀ, ਦੱਸਿਆ ਜਾ ਰਿਹਾ ਕਿ ਅਵਤਾਰ ਸਿੰਘ ਜੋ ਕਿ ਦੋ ਸਾਥੀਆਂ ਦੇ ਨਾਲ ਜਿਹੜਾ ਜਾਂਦਾ ਹੈ ਤਾਂ ਪਾਰਟੀ ਕੀਤੀ ਜਾਂਦੀ ਹੈ, ਤਾਂ ਪਰਿਵਾਰ ਨੇ ਗੰਭੀਰ ਇਲਜ਼ਾਮ ਲਗਾਏ ਕਿ ਉਹਨਾਂ ਦੇ ਪੁੱਤ ਦੇ ਦੋਸਤਾਂ ਨੇ ਹੀ ਪਾਰਟੀ ਦੇ ਦੌਰਾਨ ਸ਼ਰਾਬ ਦੇ ਵਿੱਚ ਜ਼ਹਿਰੀਲੀ ਚੀਜ਼ ਮਿਲਾ ਦਿੱਤੀ, ਜਿਸ ਕਰਕੇ ਅਵਤਾਰ ਸਿੰਘ ਦੀ ਮੌਤ ਹੋ ਗਈ, ਜਿਸ ਨੂੰ ਲੈ ਕੇ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ। ਤਾਂ ਇਸ ਘਟਨਾ ਤੋਂ ਬਾਅਦ ਪੂਰਾ ਪਿੰਡ ਕੰਬ ਗਿਆ, ਤਾਂ ਉੱਥੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਇੱਕ ਨੌਜਵਾਨ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਇਹ ਇਸ ਤਰ੍ਹਾਂ ਹੈਗਾ ਜੀ, ਪਰਸੋਂ SHO ਸਰਦਾਰ ਜਤਿੰਦਰ ਸਿੰਘ ਕੋਲੇ ਇਤਲਾਹ ਲੈ ਕੇ ਆਏ ਸੀਗੇ ਗੁਰਦੇਵ ਸਿੰਘ ਪੁੱਤਰ ਪਾਲਾ ਸਿੰਘ ਲੰਗਿਆਣਾ ਨਵਾਂ ਤੋਂ। ਉਹਨਾਂ ਨੇ ਇਤਲਾਹ ਦਿੱਤੀ ਵੀ ਉਹਨਾਂ ਦਾ ਭਤੀਜਾ ਹੈਗਾ ਜਿਹੜਾ ਕਿ ਅਵਤਾਰ ਸਿੰਘ ਪੁੱਤਰ ਸੁਖਦੇਵ ਸਿੰਘ।